ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਥੇ ਆਪਾਂ ਡੇਗ ਰਹੇ ਸੀ ਜੀ ਗੋਹਾ। ਗੋਹਾ ਡੇਗ ਕੇ ਫਿਰ ਆਪਾਂ ਮੈਸਾਂ ਨੂੰ ਨੀਰਾ ਚਾਰਾ ਪਾ ਕੇ ਧਾਰਾਂ ਡੋਕੀ ਕੱਢਾਂਗੇ। ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਨੇ, ਉਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ। ਸਾਰਿਆਂ ਨੇ ਬਹੁਤ ਮੁਬਾਰਕਾਂ ਦਿੱਤੀਆਂ ਆਪਾਂ ਨੂੰ ਗਾਂ ਦੀਆਂ, ਕਹਿ ਲਓ ਬੈੜੀ ਕਹਿ ਲਓ ਨਾ, ਕੋਈ ਗਾਂ ਕਹਿੰਦਾ, ਕੋਈ ਬੈੜੀ ਕਹਿੰਦਾ। ਅਸੀਂ ਪੇਕੇ ਪਿੰਡ ਗਾਂ ਕਹਿੰਦੇ ਸੀ ਤੇ ਇੱਥੇ ਬੈੜ ਕਹਿੰਦੇ ਨੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਆਪਾਂ ਨੂੰ ਮੁਬਾਰਕਾਂ ਦਿੱਤੀਆਂ। ਤੇ ਮੇਰੇ ਵੀਰ ਭੈਣਾਂ ਜਿਹੜਾ ਵੀ ਆਪਾਂ ਕੋਈ ਵੀ ਸਵਾਲ ਪੁੱਛਦੇ ਆ ਨਾ, ਵਧੀਆ ਜਵਾਬ ਕਮੈਂਟਾਂ 'ਚ ਜਵਾਬ ਦਿੰਦੇ ਨੇ, ਆਪਾਂ ਨੂੰ ਦੱਸਦੇ ਨੇ ਵੀ ਤੁਸੀਂ ਐਂ ਕਰ ਲਓ, ਐਂ ਕਰ ਲਓ। ਉਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨੇ ਧਿਆਨ ਨਾਲ ਸਾਡੀ ਵੀਡੀਓ ਦੇਖਦੇ ਹੋ ਨਾ, ਫਿਰ ਉਹਦਾ ਜਵਾਬ ਦਿੰਦੇ ਹੋਗੇ। ਬਹੁਤ ਬਹੁਤ ਧੰਨਵਾਦ ਜੀ। ਉਹ ਤਾਂ ਜੀ ਸਾਡੀ ਮੈਂਸ ਇਹ ਪਤਾ ਨਹੀਂ ਕੁਛ ਤਾਂ ਜ਼ਿਆਦਾ ਨਾ ਉਮਰ ਇਹਦੀ ਵੱਡੀ ਹੋ ਗਈ, ਪਤਾ ਨਹੀਂ ਇੰਨੀ ਵੱਡੀ ਵੀ ਨਹੀਂ ਆਪਾਂ ਕਹਿ ਸਕਦੇ ਹਨਾ, ਪਤਾ ਨਹੀਂ ਸਾਡੇ ਘਰੇ ਆ ਕੇ ਤੈਨੂੰ ਕੀ ਹੋਇਆ ਹਨਾ, ਕਰਮਾਂ ਵਾਲੀ ਨੂੰ ਇਹਨੇ ਵਾਧਾ ਹੀ ਨਹੀਂ ਕਰਿਆ। ਬਸ ਇੱਕ ਵਾਰੀ ਸੂਈ ਹੈ 3 ਸਾਲਾਂ 'ਚ। ਤੇ ਜਿਨ੍ਹਾਂ ਤੋਂ ਅਸੀਂ ਲੈਤੀ ਉਹ ਵੀ ਵਿਚਾਰੇ ਇੰਨਾ ਉਹ ਕਰਦੇ ਨੇ, ਕਹਿੰਦੇ ਲੈ ਆਏ ਸਾਲ ਸੂਇਆ ਕਰਦੀ। ਉਹਨਾਂ ਦੇ ਘਰੇ 22 ਦਿਨਾਂ ਤੋਂ ਬੋਲ ਪੈਂਦੀ ਸੂਣ ਤੋਂ ਬਾਅਦ, ਤੇ ਅਗਲੀ ਹੀਟ ਤੇ ਉਹ ਨਵੀਂ ਕਰਾ ਲੈਂਦੇ 1.5 ਮਹੀਨੇ ਤੋਂ ਸਹੀ। ਤੇ ਸਹੀ 1 ਸਾਲ ਦੇ ਵਿੱਚ ਵਿੱਚ ਦਿਨ ਰਹਿੰਦੇ ਸੂ ਪੈਂਦੀ ਸੀ ਇਹ। 1 ਸਾਲ ਪੂਰਾ ਹੁੰਦਾ, ਚਾਹੇ 5-7 ਦਿਨ ਉੱਪਰ ਹੁੰਦੇ, ਚਾਹੇ 5-7 ਦਿਨ ਘੱਟ ਹੁੰਦੇ ਹਨਾ। ਸਾਡੇ ਘਰੇ ਆ ਕੇ ਤਾਂ ਪਤਾ ਨਹੀਂ ਇਹਨੂੰ ਵਿਚਾਰੀ ਨੂੰ ਕੀ ਹੋਇਆ ਕੀ ਨਾ। ਤੇ ਆਹ ਦੇਖੋ ਜੀ ਵੱਛੀ ਊਂ ਤਾਂ ਛੜ ਛੁੜ ਜਮਾ ਨਹੀਂ ਮਾਰਦੀ ਹਨਾ ਵੱਛੀ। ਜਦੋਂ ਆਪਾਂ ਬੱਠਲ ਜਾਂ ਟੋਕਰਾ ਲੈ ਕੇ ਲਵੋਂ ਦੀ ਲੱਤ ਦੇ ਲਵੇ ਲੈਂਦੇ ਨਾ, ਫਿਰ ਇਹ ਇੱਕੋ ਦਮ ਛੜ ਮਾਰਦੀ ਹੈਗੀ। ਊਂ ਤਾਂ ਇਹ ਕੁਛ ਨਹੀਂ ਕਹਿੰਦੀ, ਇਹਨੂੰ ਨਵ੍ਹਾ ਦਿੰਦੇ ਆਪਾਂ ਵਧੀਆ ਮਲ ਮਲ ਕੇ, ਕਿਉਂਕਿ ਅਗਲੇ ਨੇ ਸਹੀ ਤਰੀਕੇ ਨਾਲ ਪਾਲੀਆਂ ਹੋਈਆਂ ਨੇ ਹਨਾ, ਵੀ ਐ ਪੈਪ ਛੱਡ ਕੇ ਨਹੀਂ ਨਵ੍ਹਾਈਆਂ, ਹੱਥ ਮਾਰ ਕੇ ਸ਼ੁਰੂ ਤੋਂ। ਜੇ ਆਪਾਂ ਉਹ ਵੀ ਮੰਡ ਪਾ ਲੈਂਦੇ, ਫਿਰ ਉਹ ਪਿਆ ਰਹਿੰਦਾ ਹੀ ਮੰਡ। ਜੇ ਆਪਾਂ ਹੱਥ ਮਾਰ ਕੇ ਪਸ਼ੂ ਨੂੰ ਨਵ੍ਹਾਉਂਦੇ ਨੂੰ ਉਹੀ ਮੰਡ ਪੈ ਜਾਂਦਾ। ਤੇ ਇੱਕ ਕਮੈਂਟ ਆਇਆ ਸੀ ਬੂਰੇ ਕੱਟੇ ਖਾਤਰ, ਕਹਿੰਦੇ ਤੁਸੀਂ ਬੂਰਾ ਕੱਟਾ ਨਾ ਕੱਟੇ ਵਾਲੇ ਨੂੰ ਨਾ ਵੇਚਿਓ। ਦੇਖੋ ਜੀ, ਕੋਸ਼ਿਸ਼ ਤਾਂ ਆਪਣੀ ਇਹੀ ਹੈ ਵੀ ਆਪਾਂ ਵੇਚਦੇ ਨਹੀਂ ਹਨਾ, ਤਾਂ ਹੀ ਆਪਾਂ ਇਹ ਗਲ ਪੇਟ ਲਾ ਰੱਖਿਆ ਹੈਗਾ। ਤੇ ਅਸੀਂ ਕਹੀਏ ਜੇ ਅਸੀਂ ਪਾਲ ਲਾਂਗੇ, ਅਸੀਂ ਪਾਲ ਵੀ ਨਹੀਂ ਸਕਦੇ ਹਨਾ। ਤੁਹਾਨੂੰ ਪਤਾ ਜੀ, ਝੋਟਾ ਕੱਟਾ ਆਪਾਂ ਤਿਆਰ ਕਰਨਾ ਹੁੰਦਾ, ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਤੇ ਬਹੁਤ ਜ਼ਿਆਦਾ ਖਰਚ ਵੀ ਹੁੰਦਾ। ਇੱਕ ਪਹਿਲਵਾਨ, ਜਿਵੇਂ ਆਪਾਂ ਕਹਿੰਦੇ ਨੇ ਪਹਿਲਵਾਨ ਤਿਆਰ ਹੁੰਦਾ, ਇਸ ਤਰ੍ਹਾਂ ਹੀ ਤਿਆਰ ਹੁੰਦਾ ਇਹ। ਤੇ ਫਿਰ ਅਸੀਂ ਸਾਂਭ ਵੀ ਨਹੀਂ ਸਕਦੇ ਇਹਨੂੰ, ਕਿਉਂਕਿ ਇਹ ਛਾਲਾਂ ਬਹੁਤ ਮਾਰਦੇ ਨੇ। ਹੁਣ ਵੀ ਇਹ ਟੱਕਰਾਂ ਮਾਰਦਾ, ਸਾਡੇ ਵੀ ਜਵਾਕਾਂ ਨੂੰ ਲਵੋਂ ਦੀ ਲੰਘਣ ਦਿੰਦਾ। ਤੇ ਉਹੀ ਸਾਨੂੰ ਆਏਂ ਵੀ ਚੱਲ ਮੱਝ ਸਾਂਭਣੀਆਂ ਸੌਖੀਆਂ ਨੇ ਹਨਾ। ਜੇ ਅਸੀਂ ਸਮਾਰ ਕੇ ਇਹਦੀ ਸੇਵਾ ਵੀ ਨਾ ਕਰੀਏ ਤਾਂ ਬੰਨੇ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਜੇ ਆਪਾਂ ਕਹੀਏ ਵੀ ਬੰਨ ਖੜ੍ਹਾ ਰੱਖੋ ਇਕੱਲੇ ਹਰੇ ਹਰੇ ਤੇ ਆਈਂ ਅਸੀਂ ਪਾਈ ਜਾਈਏ ਇਹਨੂੰ ਟੋਕਰੀ, ਉਹਦਾ ਵੀ ਕੋਈ ਫਾਇਦਾ ਨਹੀਂ। ਉਹ ਅਸੀਂ ਕਹਿੰਦੇ ਤਾਂ ਆਈਂ ਵੀ ਜੇ ਕੋਈ ਘਰੇ ਪਾਲਣ ਵਾਲਾ ਲੈ ਜੇ ਹਨਾ, ਤਾਂ ਬਹੁਤ ਵਧੀਆ ਗੱਲ ਹੈ। ਤਾਂ ਹੀ ਅਸੀਂ ਉਡੀਕਣ ਲੱਗ ਰਹੇ ਹਾਂ ਵੀ ਸ਼ਾਇਦ ਵਿਕ ਹੀ ਜਾਵੇ, ਵਿਚਾਰਾ ਕਿਸੇ ਦੇ ਘਰੇ ਵਗ ਜੇ। ਤੇ ਜੇ ਕੱਟੇ ਵਾਲੇ ਨੂੰ ਵੇਚਣਾ ਹੁੰਦਾ ਤਾਂ ਆਪਾਂ ਕਿੱਦਾਂ ਦਾ ਵੇਚ ਦਿੰਦੇ ਜੀ ਕੱਟੇ ਵਾਲੇ ਨੂੰ ਤਾਂ।
ਤਾਂ ਹੀ ਇੰਨਾ ਟਾਈਮ ਹੋ ਗਿਆ ਆਪਾਂ ਨੂੰ ਵੇਟ ਕਰਦਿਆਂ ਨੂੰ ਵੀ ਜੇ ਕੋਈ ਲੈ ਜੇ, ਕਿਉਂਕਿ ਪਸ਼ੂ ਅਸੀਂ ਆਪ ਸਾਂਭਣੇ ਹੁੰਦੇ ਆ ਹਨਾ। ਇਹਨਾਂ ਦਾ ਕਈ ਵਾਰ ਟਾਈਮ ਨਹੀਂ ਵੀ ਹੁੰਦਾ, ਕਈ ਵਾਰ ਕਰਾ ਦਿੰਦੇ ਨੇ ਨਾਲ ਕੰਮ, ਪਰ ਕਈ ਵਾਰ ਟਾਈਮ ਨਹੀਂ ਹੁੰਦਾ, ਬੰਨ੍ਹਣਾ ਖੋਲ੍ਹਣਾ ਵੀ ਆਪ ਹੁੰਦਾ। ਤੁਹਾਨੂੰ ਪਤਾ ਜੀ ਫਿਰ ਇਹ ਮਾਲੀਆਂ ਦਾ ਕੰਮ ਦੇਖ, ਬੰਨ੍ਹਣੇ ਖੋਲ੍ਹਣੇ ਵੀ ਔਖੇ ਹੋ ਜਾਂਦੇ ਨੇ ਫਿਰ ਜਦੋਂ ਵੱਡੇ ਹੋ ਜਾਂਦੇ ਨੇ। ਪਹਿਲਾਂ ਵੀ ਅਸੀਂ ਪਾਲਿਆ ਸੀ ਜੀ ਕੱਟਾ, ਉਹ ਬਹੁਤ ਸੀਲ ਸੀਗਾ, ਇਹਦਾ ਮਾਮਾ ਸੀਗਾ ਉਹ, ਤੇ ਉਹ ਸੀਲ ਬਹੁਤ ਸੀ, ਪਰ ਇਹ ਥੋੜ੍ਹਾ ਬਹੁਤ ਖਰਾਬ ਹੈ। ਦੇਖੋ ਸਾਡੀ ਵੈੜੀ ਨਾ ਬੇਟੇ ਦੇ ਐਂ ਘੂਰਦੀ ਹੈ, ਇਹਨੂੰ ਲਵੇ ਨਹੀਂ ਲੱਗਣ ਦਿੰਦੀ, ਪਤਾ ਨਹੀਂ ਇਹਨੂੰ ਕੀ ਬਿਮਾਰੀ ਹੈ। ਕਿੱਦਾਂ ਦੀ ਆਈ ਹੈ ਸਾਡੇ ਘਰੇ, ਪਰ ਇਹ ਸੁਧਰੀ ਨਹੀਂ ਗੀ। ਇਹਨੂੰ ਨਾਲੇ ਪਤਾ ਵੀ ਸਾਰਾ ਦਿਨ ਟੱਬਰ ਇੱਧਰ ਰਹਿੰਦਾ ਹੈ, ਵੀ ਕੌਣ ਟੱਬਰ ਦਾ ਕੌਣ ਕਿਵੇਂ ਹੈ, ਪਰ ਇਹਨੇ ਘੂਰਨਾ ਹੀ ਘੂਰਨਾ। ਤੇ ਉਹ ਬਹੁਤ ਸੀਲ ਸੀਗਾ ਜੀ, ਉਹ ਇਹਦੀ ਮਾਂ ਵਰਗਾ ਸੀ ਜਮਾਂ, ਜਿਵੇਂ ਇਹਦੀ ਮਾਂ ਦਾ ਕੱਦ ਕਾਠ ਹੈ ਨਾ, ਕੁੰਡੀ ਐਂ ਸੀ ਉਹ। ਇੱਕ ਤਾਂ ਇਹਦੇ ਸਿੰਗ ਨਹੀਂ ਆਪਦੀ ਮਾਂ ਤੇ ਗਏ, ਪਤਾ ਨਹੀਂ ਕਾਹ ਤੋਂ। ਉਹ ਬਹੁਤ ਕੁੰਡਾ ਝੋਟਾ ਸੀ, ਬਹੁਤ ਸੋਹਣਾ ਸੀ, ਬਾਹਲਾ ਸੀਲ ਸੀਗਾ। ਉਹਦਾ ਨਵ੍ਹਾਉਣ ਲੱਗ ਜਾਂਦੇ ਨਾ ਅਸੀਂ ਮਲ ਕੇ, ਤੇ ਸੌਂ ਜਾਂਦਾ ਉਹ, ਪੈ ਜਾਂਦਾ, ਸੌਂ ਜਾਂਦਾ, ਬੈਠ ਜਾਂਦਾ। ਤੇ ਇਹਨੂੰ ਤਾਂ ਜੇ ਨਵ੍ਹਾਉਣੇ ਜੇ ਛਾਲਾਂ ਮਾਰਦਾ ਫਿਰ, ਤੇ ਟੱਕਰਾਂ ਲੈ ਲੈ ਆਉਂਦਾ। ਮਸਾਂ ਅਸੀਂ ਨਵ੍ਹਾਉਣੇ ਇਹਨੂੰ, ਕਦੇ ਇੱਧਰ ਲੱਤ ਮਾਰੀ, ਕਦੇ ਇੱਧਰੋਂ ਲੱਤ ਮਾਰੀ। ਫਿਰ ਐਂ ਕਰਨਾ ਜੇ ਇਕੱਲੇ ਹਰੇ ਦੇ ਤਾਂ ਪਾਲੇ ਦਾ ਵੀ ਨਹੀਂ ਫਾਇਦਾ ਹਨਾ, ਤੇ ਇਹ ਤੇ ਖਰਚ ਵੀ ਕਰਨਾ ਪਊ ਤੇ ਮਿਹਨਤ ਵੀ ਕਰਨੀ ਪਊਗੀ, ਫਿਰ ਕਿਤੇ ਜਾ ਕੇ ਮਾਲੀ ਤਿਆਰ ਹੁੰਦੇ ਨੇ। ਜੇ ਆਪਾਂ ਕਹੀਏ ਵੀ ਐਂ ਖੜੇ ਨੂੰ ਹਰੇ ਦੀ ਟੋਕਰੀ ਡੇਗ ਦਾਂਗੇ, ਪੁੰਨ ਹੈ, ਪੁੰਨ ਵੀ ਕੀ ਹੈਗਾ। ਜੇ ਆਪਾਂ ਕਹਿੰਦੇ ਹਾਂ ਵੀ ਕੱਟੇ ਵਾਲੇ ਨੂੰ ਵੇਚਣਾ ਪਾਪ ਹੀ ਹੈ, ਪਰ ਹੁਣ ਕਰੀਏ ਵੀ ਕੀ, ਕੋਈ ਸਾਡੇ ਕੋਲੇ ਚਾਰਾ ਵੀ ਨਹੀਂ ਹੈਗਾ ਹਨਾ। ਚਲੋ ਜੀ ਖੜਾ ਜਿੰਨਾ ਟਾਈਮ, ਕੀ ਪਤਾ ਲੱਗਦਾ ਕਿ ਕੁਛ ਤਾਂ ਪੂੰਛ ਕਰਕੇ ਹੋ ਗਿਆ ਜੀ ਵਿਚਾਰੇ ਦੀ, ਪੂੰਛ ਨਾ ਵੱਢਦੀ, ਕਿਸੇ ਘਰੇ ਵਗ ਹੀ ਜਾਂਦਾ ਇਹ। ਕਈਆਂ ਨੂੰ ਸ਼ੌਂਕ ਹੁੰਦਾ, ਪਾਲ ਲੈਂਦੇ ਨੇਗੇ, ਕੋਈ ਬੰਦੇ ਸਾਂਭਦੇ ਨੇ ਜੀ, ਬੰਦੇ ਦੀ ਸੰਭਾਈ ਵੀ, ਕੋਈ ਖੁੱਲ੍ਹਾ ਦਾਣਾ ਵੀ ਪਾ ਦਿੰਦੇ ਨੇ, ਬੰਦਿਆਂ ਦਾ ਦਿਲ ਤਕੜਾ ਹੁੰਦਾ, ਆਪਾਂ ਨੂੰ ਤੁਹਾਨੂੰ ਪਤਾ ਹੈ ਜੀ ਬੁੜੀਆਂ ਦਾ। ਵੈਸੇ ਅਸੀਂ ਪਾਉਂਦੇ ਤਾਂ ਅਸੀਂ ਵੀ ਬਹੁਤ ਹੈ, ਪਰ ਫਿਰ ਵੀ ਸਾਨੂੰ ਐਂ ਲੱਗਦਾ ਵੀ ਅਸੀਂ ਘੱਟ ਪਾਉਂਦੇ ਹਾਂ ਹਨਾ, ਸ਼ਾਇਦ ਉਨੀ ਸੇਵਾ ਅਸੀਂ ਨਹੀਂ ਕਰ ਸਕਦੇ। ਸਾਨੂੰ ਘਰੇ ਵੀ ਕਹਿ ਦਿੰਦੇ ਨੇ, ਇੰਨੇ ਦਿਨ ਹੋ ਗਏ ਫੀਡ ਕਰਾਈ ਨੂੰ, ਫੀਡ ਹਜੇ ਮੁੱਕੀ ਨਹੀਂ, ਤੁਸੀਂ ਘੱਟ ਪਾਉਂਦੇ ਹੋ। ਨਾਲੇ ਅਸੀਂ ਦੋ ਬੱਠਲੀਆਂ ਦੇਖ ਲਓ ਜੀ ਕਿੱਡੇ ਕਿੱਡੇ ਨੇ, ਦੋ ਬੱਠਲੀਆਂ ਭਰ ਕੇ ਸਵੇਰੇ, ਦੋ ਬੱਠਲੇ ਭਰ ਕੇ ਸ਼ਾਮ ਨੂੰ ਫੀਡ ਦੀਆਂ ਅਸੀਂ ਭਿਉਂਦੇ ਹੈਗੇ। ਤੇ 8-10 ਕਿਲੋ ਫੀਡ ਭਿਉਂਦੇ ਨੇ ਇੱਕ ਟਾਈਮ ਦੀ, ਬਾਕੀ ਇਹਨਾਂ ਨੂੰ ਸਰੋਂ ਦੀ ਖਲ ਪੈ ਜਾਂਦੀ ਹੈ, ਸੁੱਕਾ ਦਾਣਾ ਵੀ ਪੈ ਜਾਂਦਾ। ਤੇ ਇਹ ਝੋਟੀ ਆਪਾਂ ਇੱਥੇ ਬੰਨ੍ਹਣ ਲੱਗ ਗਏ ਦੋਨਾਂ ਮਾਂ ਪੁੱਤਾਂ ਨੂੰ, ਕਿਉਂਕਿ ਗਾਵਾਂ ਦੋਨੇ ਆਪਣੇ ਬਾਹਰ ਰਹਿਣ ਲੱਗ ਗਈਆਂ ਹਨਾ। ਤੇ ਅੰਦਰ ਧੂੰਈਂ ਹੁੰਦੀ ਸੀ ਜੀ, ਗਾਵਾਂ ਨੂੰ ਨਾ ਦਿੱਕਤ ਆਉਂਦੀ ਸੀ ਜ਼ਿਆਦੇ, ਤੇ ਮੱਝਾਂ ਨੂੰ ਇੰਨਾ ਨਹੀਂ ਹੈਗਾ ਧੂੰਏਂ ਕਰਕੇ, ਫਿਰ ਗਾਵਾਂ ਆਪਾਂ ਦੋਨੇ ਬਾਹਰ ਰੱਖ ਦਿੰਨੇ ਤੇ ਧੂੰਈਂ ਆਪਾਂ ਅੰਦਰ ਹੀ ਪਾਉਂਦੇ ਆ। ਇਹ ਝੋਟੀ ਵੀ ਆਪਣੀ ਥੋੜ੍ਹੇ ਦੁੱਧ ਤੇ ਆ ਗਈ ਹੁਣ, ਇਹਨੂੰ ਵੀ ਸੱਤਵਾਂ ਮਹੀਨਾ ਲੱਗ ਰਿਹਾ। ਸੱਤਵਾਂ, ਮੈਂ ਡੇਟ ਸਮਾਰ ਕੇ ਦੇਖੀ ਵੀ ਨਹੀਂ, ਸ਼ਾਇਦ ਸੱਤਵਾਂ ਮਹੀਨਾ ਲੱਗ ਰਿਹਾ ਇਹਨੂੰ। ਤੇ ਦੇਖੋ ਜੀ ਕਿੰਨਾ ਟਾਈਮ ਦੁੱਧ ਦਿੰਦੀ ਹੈ। ਸੱਤਵਾਂ ਨਹੀਂ ਲੱਗਿਆ ਤਾਂ ਲੱਗਣ ਵਾਲਾ ਹੋਣਾ। 1.5 ਕੁ 2 ਲੀਟਰ ਦੁੱਧ ਦਿੰਦੀ ਹੈ ਜੀ ਇੱਕ ਟਾਈਮ ਦਾ, ਪਰ ਮਿਲੀ ਦੋਨੇ ਟਾਈਮ ਜਾਂਦੀ ਹੈ ਆਪਦੀ ਮਾਂ ਤੇ। ਗੈਸ ਬਹੁਤ ਹੈ ਇਹਦਾ। ਇਹਦੀ ਮਾਂ ਵੀ ਜਿੱਦੇ ਦਿਨ ਦੁੱਧ ਦਿੰਦੀ ਹੈਗੀ, ਦੋਨੇ ਟਾਈਮ ਹੀ ਦਿੰਦੀ ਹੈ, ਇੱਕ ਟਾਈਮ ਤਾਂ ਪੈਂਦੀ ਨਹੀਂ, ਇੱਕ ਟਾਈਮ ਫਿਰ ਤਾਂ ਉਹ ਜਮੀ ਹਟ ਜਾਂਦੀ ਹੈ, ਬਸ ਹੌਲੀ ਹੌਲੀ ਇੱਕ ਦੋ ਦਿਨਾਂ 'ਚ ਸੁਕਾ ਜਾਂਦੀ ਹੈ।
ਕੱਦ ਕਾਠੀ ਆਪਦੀ ਮਾਂ ਤੇ ਵਗ ਗਿਆ, ਪਰ ਕੱਦ ਹੀ ਵਗ ਗਿਆ, ਪਰ ਕਾਠੀ ਨਹੀਂ ਗਈ ਆਪਦੀ ਮਾਂ ਤੇ। ਇਹਦੀ ਮਾਂ ਤਾਂ ਨਰੋਈ ਸੀਗੀ, ਇਹ ਤਾਂ ਬਾਹਲੀ ਪਤਲੀ ਰਹਿ ਗਈ। ਕਿਉਂਕਿ ਸ਼ੁਰੂ 'ਚ ਇਹਦਾ ਮਿਹਦਾ ਥੋੜਾ ਕਮਜ਼ੋਰ ਸੀਗਾ, ਇਹਨੂੰ ਵੱਧ ਦੁੱਧ ਪਿਆ ਦਿੰਦੇ ਤਾਂ ਇਹਨੂੰ ਮੋਕ ਲੱਗ ਜਾਂਦੀ ਸੀਗੀ। ਤੇ ਠੰਡ 'ਚ ਆ ਕੇ ਨਾ ਬਿਲਕੁਲ ਇਕੱਠੀ ਹੋ ਜਾਂਦੀ, ਜਿੱਦਣ ਠੰਡ ਜ਼ਿਆਦਾ ਹੁੰਦੀ ਆ, ਇਕੱਠੀ ਹੋ ਕੇ ਖੜ ਜਾਂਦੀ ਜਮੀ ਵਿਚਾਰੀ। ਇਹਨੂੰ ਤਾਂ ਸ਼ੁਰੂ ਤੋਂ ਹੀ ਬਸ ਵਿਚਾਰੀ ਪਹਿਲੇ ਦਿਨੋਂ ਹੀ ਐਂ ਰਹੀ ਹੈ, ਤਾਂ ਹੀ ਇਹਦੀ ਸਿਹਤ ਸੋਹਣੀ ਨਹੀਂ ਬਣੀ। ਇੱਧਰ ਆਪਾਂ ਬੈੜੀ ਦੀ ਧਾਰ ਕੱਢ ਲਈ, ਮੱਝਾਂ ਦੀ ਆਪਾਂ ਧਾਰ ਕੱਢ ਲਈ, ਬੈੜੀ ਦੀ ਕੱਢ ਲਈਏ। ਅੱਜ ਤੁਹਾਨੂੰ ਨਵੀਂ ਬੈੜੀ ਦੀ ਵੀ ਮਿਲਕਿੰਗ ਵੀਡੀਓ ਦੇਵਾਂਗੇ, ਪਰ ਥੋੜੀ ਦੇਵਾਂਗੇ, ਇੱਕ ਦਿਨ ਸਮਾਰ ਕੇ ਫਿਰ ਆਪਾਂ ਕੱਲੀ ਦੀ ਬਣਾਵਾਂਗੇ, ਹਨਾ। ਤੁਹਾਨੂੰ ਸਾਰਾ ਦੱਸਾਂਗੇ ਰੂਟੀਨ 'ਚ ਵੀ ਕਿੰਨਾ ਦੁੱਧ ਦੇ ਰਹੀ ਹੈ, ਕੀ ਕੁਛ ਕਰ ਰਹੀ ਹੈ ਇਹ। ਪਹਿਲਾਂ ਆਪਾਂ ਆਪਣੀ ਵੱਡੀ ਬੈੜੀ ਦੀ ਧਾਰ ਕੱਢ ਲਈਏ, ਫਿਰ ਕੱਢਾਂਗੇ ਇਹਦੀ। ਇਹਦੀ ਸਭ ਤੋਂ ਪਿੱਛੋਂ ਕੱਢਦੇ ਹੁੰਦੇ ਆ। ਫਿਰ ਨਾ ਇਹ ਸਾਡੀ ਵੱਡੀ ਬੈੜੀ ਖਾਣ ਲੱਗ ਜਾਂਦੀ, ਫਿਰ ਇਹਨੂੰ ਮਾਰਨ ਨਹੀਂ ਆਉਂਦੀ, ਨਹੀਂ ਸਾਡੀ ਬੈੜੀ ਨਾ ਇਹ ਮਾਰਦੀ ਹੈਗੀ, ਇਹਨੂੰ ਘੂਰਦੀ ਹੈ ਵਿਚਾਰੀ ਨੂੰ ਜੇ ਖਾਣ ਵਗ ਜੇ ਇਹਦੇ ਮੂਹਰੋਂ। ਤੇ ਜਿਹੜੀ ਕਦੇ ਚਿਚੜੀ ਲੱਗਦੀ ਆਪਾਂ ਨਾਲ ਦੀ ਨਾਲ ਹੀ ਪੱਟ ਦਿੰਦੇ ਆ ਬੈੜੀ ਨੂੰ। ਸਾਡੀ ਥੋੜੀ ਬੈੜੀ ਵੀ ਦੁੱਧ ਘੱਟ ਰਹੀ, ਸ਼ਾਇਦ ਸਾਨੂੰ ਐ ਵੀ ਚੱਲ ਰਹਿ ਗਈ ਹੋਣੀ ਹਨਾ, 3 ਕੁ ਮਹੀਨਿਆਂ ਦੀ ਗੱਭ ਹੋਊਗੀ। ਬਾਕੀ ਪਾਸ ਕਰਾਉਂਦੇ ਆ ਹੁਣ ਇਹਨੂੰ, ਕਿਉਂਕਿ ਪਹਿਲਾਂ ਗਰਮੀ ਕਰਕੇ ਖੜੇ ਸੀਗੇ, ਫਿਰ ਸਾਨੂੰ ਐਂ ਵੀ ਹੋ ਜਾਂਦਾ ਕਈ ਵਾਰ ਕਿਤੇ ਆਪਾਂ ਵੀ ਰਹਿ ਜਾਈਏ ਹਨਾ, ਗਾਹਾਂ ਹੋਵੇ ਨਾ, ਫਿਰ ਵੀ ਔਖਾ ਹੁੰਦਾ, ਬੰਦਾ ਕੋਈ ਆਪਦਾ ਜਾਬਤਾ ਕਰ ਲੈਂਦਾ ਹੈਗਾ। ਹੁਣ ਇੱਕ ਅੱਧੇ ਦਿਨ ਚ ਪਾਸ ਕਰਾਉਂਦੇ ਆ ਇਹਨੂੰ ਵੀ। ਤੇ ਦੁੱਧ ਵੀ ਹੁਣ ਤਾਂ ਥੱਲੇ ਠੀਕ ਹੀ ਰਹਿ ਰਿਹਾ। ਪਹਿਲਾਂ ਤਾਂ ਹੈਗਾ ਸੀ 22-23 ਲੀਟਰ, ਸੱਜਰ ਸੂਈ ਥੱਲੇ 24 ਵੀ ਕਰ ਜਾਂਦੀ ਸੀ, ਹੁਣ ਤਾਂ 20 ਤੋਂ ਵੀ ਘੱਟ ਰਹੀ ਹੈ, 17-18 ਲੀਟਰ ਦੁੱਧ ਰਹਿ ਰਿਹਾ ਇਹਦੇ ਥੱਲੇ। ਗਾਹਾਂ ਨੂੰ ਦੇਖੋ ਜੇ ਰੱਖਣੀ ਹੋਈ ਆਪਾਂ ਰੱਖ ਵੀ ਲਵਾਂਗੇ। ਇਹਦੇ ਡੈਡੀ ਹੋਰ ਤਾਂ ਕਹਿੰਦੇ ਰੱਖ ਲਾਂਗੇ ਇੱਕ ਸੂਆ ਹੋਰ, ਚੱਲ ਹਨਾ ਪੈਸੇ ਲਾਏ ਨੇ, ਗਾਹਾਂ ਨੂੰ ਦੁੱਧ ਤਾਂ ਵਧੀਆ ਕੱਢ ਲਾਂਗੇ ਵੀ ਆਪਾਂ ਵਧੀਆ ਸੇਵਾ ਕਰ ਰਹੇ ਹਾਂ ਇਹਦੀ, ਵਧੀਆ ਤਿਆਰ ਕਰ ਲਾਂਗੇ ਆਪਾਂ। ਤੇ ਇੱਕ ਸਾਨੂੰ ਐਂ ਲੱਗਦਾ ਵੀ ਐਡੇ ਮਹਿੰਗੇ ਮੁੱਲ ਦੀ ਹਨਾ ਬੈੜੀ ਰੱਖੇ 'ਚ ਵੀ ਫਾਇਦਾ ਨਹੀਂ, ਵੀ ਆਪਾਂ ਕੋਈ ਠੀਕ ਜੀ ਲੈ ਲਾਂਗੇ, ਕੋਈ 15-16 ਲੀਟਰ ਦੁੱਧ ਵਾਲੀ, ਵੀ ਯਾਰ ਦੁੱਧ ਵਾਲੀ ਆਪਣੇ ਘਰੇ ਲੋਟ ਨਹੀਂ ਆਉਂਦੀ ਗੀ। ਨਾਲ ਤਾਂ ਜੀ ਤੁਹਾਨੂੰ ਪਤਾ ਇੰਨੀ ਸੇਵਾ ਨਹੀਂ ਬਣਦੀ ਨੇ ਡੰਗਰਾਂ 'ਚ ਨਾ, ਨਾਲੇ ਇਹਨਾਂ ਦੀ ਬੈੜੀਆਂ ਦੀ। ਹੁਣ ਸਾਡੀ ਉਹ ਦੂਜੀ ਬੈੜੀ ਆਈ ਹੈ ਜਿਹੜੀ, ਉਹ ਨਹੀਂ ਖਾਂਦੀ ਬਾਹਰਲੀ ਫੀਡ ਦੁਕਾਨਾਂ ਵਾਲੀ, ਉਹ ਘਰ ਦੀ ਫੀਡ ਹੀ ਖਾਂਦੀ ਹੈ ਤੇ ਉਸੇ ਨਾਲ ਹੀ 10-12 ਲੀਟਰ ਦੁੱਧ ਦਿੰਦੀ ਹੈਗੀ। ਤੇ ਇਹ ਜਿਹੜੇ HF ਹੁੰਦੇ ਨੇ, ਇਹ ਦੂਜੀ ਬਾਹਰਲੀ ਫੀਡ ਖਾਂਦੀਆਂ ਨੇ ਨਾ ਇਹ, ਤੇ ਇਹਦੇ ਕਰਕੇ ਨਾ ਦੁੱਧ ਵੀ ਨਹੀਂ ਆਪਾਂ ਵਰਤ ਸਕਦੇਗੇ, ਇਹਨਾਂ ਦਾ ਦੁੱਧ ਵੀ ਜ਼ਿਆਦਾ ਪਤਲਾ ਹੁੰਦਾ। ਘਰੇ ਜਦੋਂ ਆਪਾਂ ਦੁੱਧ ਪੀਣਾ ਨਹੀਂ ਹਨਾ, ਇੱਕ ਟਾਈਮ ਆਪਾਂ ਨੂੰ ਪੀਣਾ ਵੀ ਪੈ ਜਾਂਦਾ, ਪਰ ਸਾਡਾ ਪਤਾ ਨਹੀਂ ਸੁਭਾਅ ਇਹੋ ਜਿਹਾ, ਇਹਦਾ ਦੁੱਧ ਤਾਂ ਸਾਤੋਂ ਜਮੀ ਨਹੀਂ ਪੀਤਾ ਜਾਂਦਾ। ਹਜੇ ਜਿਹੜੀ ਉਹ ਨਵੀਂ ਬੈੜੀ ਆਈ ਉਹਦਾ ਦੁੱਧ ਫਿਰ ਵੀ ਥੋੜਾ ਠੀਕ ਲੱਗਦਾ, ਦਹੀਂ 'ਚ ਪਾ ਲੈਂਦੇ ਹਾਂ ਅਸੀਂ। ਇਹਦਾ ਦੁੱਧ ਤਾਂ ਸਾਨੂੰ ਜਮੀ ਨਹੀਂ ਵਧੀਆ ਲੱਗਦਾ ਗਾ। ਇਹ ਤਾਂ ਸਾਨੂੰ, ਇਹ ਤਾਂ ਭੈਣ ਤਾਂ ਕਹਿ ਦੂਗੀ ਬਸ ਇਹ ਤਾਂ ਪਾਣੀ ਹੈ ਜਮਾ, ਇਹਦਾ ਕੀ ਪੀਣਾ ਕੀ, ਇਹਦਾ ਦਹੀਂ ਵੀ ਨਹੀਂ ਜਮਾਉਂਦੇ ਅਸੀਂ ਤਾਂ, ਕੱਲੀ ਕੁੱਤੇ ਨੇ ਦਹੀਂ ਜਮਾਉਂਦੇ ਆ, ਨਹੀਂ ਦੁੱਧ ਇਹਨਾਂ ਨਾਲ ਪਾ ਕੇ ਹੀ ਆਉਂਦੇ ਹੁੰਦੇ ਆ। ਸਾਨੂੰ ਪਤਾ ਨਹੀਂ ਸ਼ੁਰੂ ਤੋਂ ਮੱਝਾਂ ਦਾ ਦੁੱਧ ਪੀਣ ਦੀ ਆਦਤ ਪੈ ਰਹੀ ਹੈ। ਸਾਨੂੰ ਸਾਰੇ ਰਿਸ਼ਤੇਦਾਰ ਕਹਿੰਦੇ, ਕਹਿੰਦੇ ਗਾਵਾਂ ਦਾ ਦੁੱਧ ਤਾਂ ਬਹੁਤ ਵਧੀਆ ਹੁੰਦਾ, ਤੁਸੀਂ ਕਾਹਤੋਂ ਨਹੀਂ ਪੀਂਦੇ? ਕਹਿੰਦੇ ਮੱਝਾਂ ਦੇ ਦੁੱਧ ਨਾਲ ਤਾਂ ਦਿਮਾਗ ਮੋਟਾ ਹੋ ਜਾਂਦਾ। ਮੈਂ ਕਿਹਾ ਅਸੀਂ ਤਾਂ ਮੋਟੇ ਦਿਮਾਗ ਵਾਲੀ ਠੀਕ ਹੈ, ਪਰ ਸਾਥੋਂ ਨਹੀਂ ਪੀਤਾ ਜਾਂਦਾ ਗਾਵਾਂ ਦਾ ਦੁੱਧ। ਆ ਸਾਡਾ ਘੁੱਟ ਪੀਣਾ, ਘੁੱਟ ਦੁੱਧ ਪੀਣੀ ਹੁੰਦੀ ਹੈ, ਮੈਂ ਕਿਹਾ ਅੱਧਾ ਗਲਾਸ ਉਹ ਵੀ ਗਾਵਾਂ ਦੁੱਧ ਪੀ ਕੇ ਤਾਂ ਫਿਰ ਸਿਹਤ ਵੀ ਨਹੀਂ ਬਣਦੀ ਹਨਾ। ਸ਼ੁਰੂ ਤੋਂ ਸਟਾਰਟਿੰਗ ਤੋਂ ਆਦਤ ਪੈ ਰਹੀ ਹੈ ਮੱਝਾਂ ਦੇ ਦੁੱਧ ਦੀ।
ਅੱਗੇ ਦੋ ਬਾਲਟੀਆਂ ਧਾਰ ਚੋਇਆ ਕਰਦੇ, ਹੁਣ ਤਾਂ ਇੱਕ ਬਾਲਟੀ ਤੇ ਆ ਗਈ ਇਹ ਵੀ। ਆਪਾਂ ਇਹਦੇ ਮੂਹਰੇ ਵੀ ਇਸ ਤਰ੍ਹਾਂ ਫੀਡ ਪਾ ਲੈਂਦੇ ਹਾਂ ਜੀ ਨਵੀਂ ਆਪਣੀ ਬੈੜ ਦੇ ਅੱਗੇ, ਤੇ ਵੱਛੀ ਛੱਡ ਕੇ ਨਾਲ ਤਾਂ ਥੋੜਾ ਚੁੰਘਾ ਦਿੰਦੇ ਆ ਵੱਛੀ ਨੂੰ। ਦੇਖੋ ਬਹੁਤ ਹੁੱਡੇ ਮਾਰਦੀ ਇਹਦੇ ਵੱਛੀ, ਮੈਂ ਖਿੱਚ ਕੇ ਰੱਖਦੀ ਹਾਂ ਸੰਗਲੀ ਵੀ ਹੁੱਡੇ ਨਾ ਮਾਰੇ, ਤੇ ਐਂ ਵੀ ਚੱਲ ਥੋੜਾ ਦੁੱਧ ਪੀ ਲੈਂਦੀ ਹੈਗੀ ਇਹ, ਤੇ ਨਾਲ ਇਹ ਨਿਆਣਾ ਨਾ ਵੱਛੀ ਨਾਲ ਹੀ ਪਵਾਉਂਦੀ ਹੈ। ਫਿਰ ਤਾਂ ਆਪਾਂ ਵੱਛੀ ਛੁਡਾ ਦਾਂਗੇ, ਚੱਲ ਐਂ ਵੀ ਥੋੜੇ ਦਿਨ ਹੋਰ ਦੁੱਧ ਪਿਆ ਦਈਏ ਆਪਾਂ ਫਿਰ, ਕਿਉਂਕਿ ਆਪਾਂ ਨੂੰ ਘੋਲ ਹੋ ਜਾਂਦਾ ਦੁੱਧ ਪਿਆਉਣ ਦੀ, ਹਨਾ। ਨਿੱਪਲੀ ਨਹੀਂ ਮੁੜ ਕੇ ਸਾਡੇ ਤੋਂ ਆਈ ਨਹੀਂ, ਆਪਾਂ ਚੁੰਗੜੀ ਨਾਲ ਦੁੱਧ ਪਿਆ ਦਿਆ ਕਰਦੇ ਇਹਨੂੰ। ਤੇ ਬਸ ਇਹ ਨਿਆਣਾ ਫਿਰ ਵੱਛੀ ਛੱਡ ਕੇ ਪਵਾਉਂਦੀ ਹੈ, ਵੱਛੀ ਛੁਡਾਵਾਂਗੇ ਫਿਰ ਡੰਡੇ ਨਾਲ ਪਾ ਕੇ ਨਾ, ਨਿਆਣਾ ਡੰਡੇ ਨਾਲ ਪਾ ਲਿਆ ਕਰਾਂਗੇ ਘੂਰ ਕੇ, ਮਾੜਾ ਖੜ ਜਾਂਦੀ ਹੈ ਫਿਰ ਤਾਂ। ਉਹ ਜਿਨ੍ਹਾਂ ਤੋਂ ਲੈਤੀ ਉਹ ਕਹਿੰਦੇ ਸੀ, ਕਹਿੰਦੇ ਵੱਛੀ ਛੁਡਾ ਦਿਓ, ਫਿਰ ਡੰਡਾ ਜਿਹਾ ਘੂਰ ਕੇ 2-4 ਦਿਨ ਤੁਸੀਂ ਨਿਆਣਾ ਪਾ ਲਿਓ, ਫਿਰ ਆਪੇ ਪਵਾਉਣ ਲੱਗ ਜੂਗੀ। ਥੋੜਾ ਨਿਆਣਾ ਪਾਉਣ ਵੇਲੇ ਤੰਗ ਕਰਦੀ ਹੈ ਇਹ। ਜਿਵੇਂ ਸਾਡੇ ਉਹ ਬੈੜ ਨਿਆਣਾ ਪਵਾ ਲੈਂਦੇ ਸਹੀ ਤਰੀਕੇ ਨਾਲ, ਲੱਤ ਨਹੀਂ ਮਾਰਦੀ ਉਹ ਨਿਆਣੇ ਵੇਲੇ। ਇਹ ਥੋੜੇ ਲੱਤਾਂ ਨਿਆਣੇ ਪਾਉਣ ਵੇਲੇ ਲੱਤਾਂ ਬਹੁਤ ਜ਼ਿਆਦਾ ਮਾਰਦੀ ਹੈ ਇਹ, ਕਿਵੇਂ ਚੱਕ ਚੱਕ ਮਾਰਦੀ ਹੈ। ਆਪ ਨੂੰ ਤਾਂ ਐ ਹੁੰਦਾ ਵੀ ਕਿਤੇ ਵੱਜੇ ਨਾ ਲੱਤ, ਪਰ ਇਹ ਮਾਰਦੀ ਤਾਂ ਨਹੀਂ ਹੈਗੀ, ਨਾ ਛੜ ਮਾਰੇ ਜੀ ਇਹ, ਪਰ ਫਿਰ ਵੀ ਆਪ ਨੂੰ ਥੋੜਾ ਡਰ ਜਿਹਾ ਲੱਗਦਾ ਹਨਾ ਨਿਆਣਾ ਪਾਉਣ ਵੇਲੇ। ਪਰ ਜਦੋਂ ਧਾਰ ਚੋਂਦੇ ਆ ਫਿਰ ਨਹੀਂ ਇਹ ਬਿਲਕੁਲ ਵੀ ਨਹੀਂ ਲੱਤ ਚੱਕਦੀ, ਜਿੱਥੇ ਖੜੀ ਹੈ ਫਿਰ ਉੱਥੇ ਹੀ ਖੜੀ ਰਹਿੰਦੀ ਹੈ ਇਹ। ਐ ਨਹੀਂ ਵੀ ਹੱਲ ਚੱਲ ਜੂਗੀ, ਚਾਹੇ ਕੋਈ ਮੱਖੀ ਬੈਠੇ ਚਾਹੇ ਕੋਈ ਮੱਛਰ ਹੈ ਇਹਦੇ ਤੇ, ਫਿਰ ਨਹੀਂ ਹਲਦੀ ਜੀ ਇਹ। ਆਖ ਬੈੜੀ ਮਾਰਦੇ ਹੁੱਡੇ ਆ ਵੱਛੀ, ਫਿਰ ਇਹ ਵਿਚਾਰੀ ਤੰਗ ਹੁੰਦੀ ਹੈ ਨਾ। ਸਾਨੂੰ ਵੀ ਐਂ ਕਿਤੇ ਲਿਓਟਾ ਨਾ ਖਰਾਬ ਕਰਦੇ ਵੱਛੀ ਦੇ ਐ ਹੁੱਡੇ ਮਾਰ ਮਾਰ ਕੇ। ਇਹਨੂੰ ਪਿਸ਼ਾਬ ਕਰਨ ਦੀ ਆਦਤ ਹੈ ਜੀ, ਇਹ ਬੈੜਾਂ ਹੁੰਦੀਆਂ ਨੇ ਪਿਸ਼ਾਬ ਕਰਦੇ ਨੂੰ, HF ਨਹੀਂ ਕਰਦੀ ਉਹ। ਪਹਿਲਾਂ ਸ਼ੁਰੂ ਸ਼ੁਰੂ ਚ ਕਰਿਆ ਕਰਦੀ ਥੋੜਾ ਬਹੁਤਾ, ਫਿਰ ਹਟ ਗਈ, ਹੁਣ ਤਾਂ ਜਮੀ ਕਰਨੋਂ ਹਟ ਗਈ। ਪਹਿਲਾਂ ਇਹ ਪਿਸ਼ਾਬ ਕਰਕੇ ਤਾਰਿਆ ਕਰਦੀ, ਹੁਣ ਤਾਂ ਹਟ ਰਹੀ ਹੈ। ਧਾਰ ਠੀਕ ਹੈ ਜੀ, ਥੋੜੀ ਜਿਹੀ ਪਿਛਲੇ ਥਣਾਂ ਦੀ ਸਾਨੂੰ ਟੈਟ ਲੱਗੀ, ਮੂਹਰਲੇ ਥਣਾਂ ਦੀ ਧਾਰ ਮੋਟੀ ਵੀ ਹੈ ਤੇ ਥੋੜੀ ਜਿਹੀ ਠੀਕ ਹੈ। ਪਿਛਲੇ ਥਣਾਂ ਦੀ ਧਾਰ ਥੋੜੀ ਸਾਨੂੰ ਟੈਟ ਲੱਗੀ। ਇਹਨਾਂ ਦੇ ਡੈਡੀ ਤਾਂ ਕਹਿੰਦੇ ਮੇਰੇ ਤੋਂ ਤਾਂ ਨਹੀਂ ਇਹਦੀ ਧਾਰ ਕੱਢੀ ਜਾਂਦੀ, ਜ਼ਿਆਦਾ ਟੈਟ ਹੈ, ਕਿਉਂਕਿ ਸ਼ੁਰੂ 'ਚ ਇੱਕ ਅੱਧੇ ਦਿਨ ਅਸੀਂ ਕਿਹਾ ਵੀ ਤੂੰ ਕੱਢ ਦੇ ਨਾ, ਸਾਨੂੰ ਡਰ ਜਿਹਾ ਲੱਗਦਾ ਵੀ ਚੱਲ ਕਿਵੇਂ ਮਿਲਦਾ ਹੁੰਦਾ ਨਵਾਂ ਪਸ਼ੂ। ਤੇ ਉਹ ਤਾਂ ਮੂਹਰਲੇ ਥਣਾਂ ਦੀ ਧਾਰ ਕੱਢ ਕੇ ਉੱਠ ਜਾਂਦੇ ਸੀ, ਕਹਿੰਦੇ ਨਾ ਭਾਈ ਪਿਛਲੇ ਥਣ ਨਹੀਂ ਮੇਰੇ ਤੋਂ ਚੋਈ ਜਾਂਦਾ, ਤਾਂ ਬਾਹਲੀ ਜ਼ਿਆਦਾ ਟੈਟ ਹੈ। ਪਰ ਸਾਨੂੰ ਇੰਨੀ ਨਹੀਂ ਲੱਗਦੀ, ਕਿਉਂਕਿ ਆਪਾਂ ਰੂਟੀਨ 'ਚ ਹੀ ਧਾਰਾਂ ਕੱਢਦੇ ਹਾਂ, ਉਹ ਕਦੇ ਕਦੇ ਕੱਢਦੇ ਨੇ ਤਾਂ ਉਹਨਾਂ ਨੂੰ ਜ਼ਿਆਦਾ ਟੈਟ ਲੱਗਦੀ ਹੈ। ਹੁਣ ਸਾਡੇ ਸਾਰੀਆਂ ਮੱਝਾਂ ਨਾਲੋਂ ਧਾਰ ਥੋੜੀ ਜਿਹੀ ਇਹਦੀ ਟੈਟ ਹੀ ਹੈ ਸਾਡੀ, ਕਿਉਂਕਿ ਦੂਜੀ ਗਾਂ ਦੀ ਧਾਰ ਜ਼ਿਆਦਾ ਪੋਲੀ ਹੈ ਹਨਾ, ਇਸ ਕਰਕੇ ਫਿਰ ਇਹ ਜ਼ਿਆਦਾ ਟੈਟ ਲੱਗਦੀ ਹੈ ਸਾਨੂੰ। ਉਹ ਤਾਂ ਜੇ ਸੱਜਰ ਸੂਈ ਸੀ, ਜੇ ਥਣਾਂ 'ਚ ਦੁੱਧ ਨਿਕਲੀ ਜਾਂਦਾ, ਧਾਰ ਦੇ ਟਾਈਮ ਅੱਧਾ ਘੰਟਾ ਪਹਿਲਾਂ ਦੁੱਧ ਹੀ ਧਾਰਾਂ ਵੱਜਣ ਲੱਗ ਜਾਂਦੀਆਂ। ਤੇ ਇਹਨਾਂ ਦੀ ਥੋੜੀ ਧਾਰ ਹੁੰਦੀ ਹੈ, ਇਹ ਜਿਵੇਂ ਸਾਹੀਵਾਲ ਹੋਈਆਂ, ਦੂਜੀਆਂ ਹੋਈਆਂ, ਧਾਰ ਟੈਟ ਹੁੰਦੀ ਹੈ ਇਹਨਾਂ ਦੀ, HF ਦੀ ਧਾਰ ਜ਼ਿਆਦਾ ਪੋਲੀ ਹੁੰਦੀ ਹੈ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਨੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, thank you.